ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਜਿੰਦਰ ਸਿੰਘ ਖਾਲਸਾ, Jhandewala Stud Farm ਤੋਂ। ਤੇ ਅੱਜ ਬਈ ਲੈ ਕੇ ਆਏ ਵੀਡੀਓ, ਤੁਹਾਨੂੰ ਦੱਸਿਆ ਹੀ ਸੀ ਆਪਾਂ ਵੀ ਜਿਵੇਂ ਦੋਨਾਂ ਘੋੜਿਆਂ ਦੀ ਆਪਣਿਆਂ ਦੀ ਟ੍ਰੇਨਿੰਗ ਚੱਲ ਰਹੀ ਆ ਤੇ ਆਪਾਂ ਇਹਨਾਂ ਨੂੰ ਚਾਲ ਪਾਉ ਪਾਉਣਾ ਹੈਗਾ, ਤੋਰਾ ਵਧੀਆ ਤੋਰਨ ਸਿਖਾਉਣਾ ਇਹਨਾਂ ਨੂੰ, ਉੱਤੇ ਬੈਠਣਾ ਹਨਾ। ਤੇ ਘੋੜਾ ਚਾਲ ਦੇ ਨਾਲ ਹੀ ਸੋਹਣਾ ਲੱਗਦਾ ਬਾਈ, ਤੇ ਬਾਕੀ ਜਿਹੜੀ ਦੂਜੀ ਸਵਾਰੀ ਨਰ ਦੀ ਕਰਨ ਦਾ ਸਵਾਦ ਆਉਂਦਾ, ਉਹ ਘੋੜੀ ਤੇ ਸਵਾਦ ਨਹੀਂ ਆਉਂਦਾ ਹਨਾ। ਤੇ ਬਾਕੀ ਜਿਹੜੀ ਆ ਉਮਰ ਆ, ਇਹ ਉਮਰ ਦੇ ਵਿੱਚ ਬਹੁਤ ਸੋਹਣਾ ਤੋਰਾ ਤੁਰਨ ਲੱਗ ਜਾਂਦਾ ਘੋੜਾ ਤੇ ਵਧੀਆ ਚਾਲ ਪੈ ਜਾਂਦਾ। ਪਹਿਲਾਂ ਤਾਂ ਬਹੁਤ ਜ਼ਿਆਦਾ ਕਰਦਾ ਸੀ, ਇਹਦਾ ਅੱਜ ਪਹਿਲਾ ਦਿਨ ਸੀਗਾ ਰੈਂਬੋ ਦਾ ਤੇ ਇਹਨੂੰ ਆਪਾਂ ਚੱਕਰ ਤੇ ਲਾਇਆ। ਤੇ ਜਿਹੜੇ ਇੱਕ ਬੇਨਤੀ ਆ ਵੀ ਜਿਹੜੇ ਵੀਰ ਬਈ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਆਪਦੇ ਹੱਥੀਂ ਘੋੜੇ ਨੂੰ ਟ੍ਰੇਨਿੰਗ ਦੇਣ ਦੇਣਾ ਚਾਹੁੰਦੇ ਆ, ਤੇ ਬਈ ਆਪਣੇ ਨਾਲ ਆਪਣਾ ਚੈਨਲ ਸਬਸਕ੍ਰਾਈਬ ਫੋਲੋ ਕਰ ਲਓ, ਆਪਣੇ ਨਾਲ ਜੁੜੋ ਤੇ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ, ਠੀਕ ਆ। ਹਲੇ ਤਾਂ ਆਏ ਆ ਬਈ ਥੋੜ੍ਹੀ ਜਿਹੀ ਨਾ ਨਾਲ ਮੈਨੂੰ ਹੈਲਪ ਕਰਾਉਣੀ ਪੈਂਦੀ ਆ ਆਪਣੇ ਕੋਚ ਦੇ, ਤੇ ਬਾਕੀ ਜਦੋਂ ਥੋ ਦੋ ਤਿੰਨ ਦਿਨ 'ਚ ਸੈਟਿੰਗ ਹੋ ਗਈ ਥੋੜ੍ਹੀ ਜਿਹੀ, ਤੇ ਫਿਰ ਆਪਾਂ ਸਾਰੀ ਵੀਡੀਓ ਪ੍ਰੋਪਰ ਬਣਾ ਕੇ ਤੁਹਾਨੂੰ ਦੱਸਿਆ ਕਰੂੰਗਾ। ਤੇ ਹੁਣ ਵੀ ਤੁਹਾਨੂੰ ਮੈਂ ਉਨੀ ਪੂਰੀ ਜਾਣਕਾਰੀ ਦਿਆ ਕਰੂੰਗਾ। ਨਾਲ ਜਿਹੜੀ ਆਪਣੀ ਇੱਕ ਰੱਸੀ ਪਾਈ ਵੀ ਆ, ਇਹ ਮੈਂ ਨਾਲ ਫੜ ਕੇ ਤੁਰਦਾ ਹੁੰਦਾ ਸਾਈਡ ਤੇ, ਕਿਉਂਕਿ ਇਹਦੇ ਤੇ ਬਿਲਕੁਲ ਨਹੀਂ ਸੀ ਬੈਠੇ, ਅੱਜ ਪਹਿਲੇ ਦਿਨ ਹੀ ਕਾਠੀ ਪਾਈ ਆ ਤੇ ਇਹਨੇ ਬਿਲਕੁਲ ਵੀ ਇਹਨੇ ਐਲਤ ਨਹੀਂ ਕੀਤੀ, ਕੋਈ ਇਹਨੇ ਮਹਿਸੂਸ ਨਹੀਂ ਕੀਤਾ ਵੀ ਮੇਰੇ ਤੇ ਪਹਿਲੀ ਵਾਰ ਜਿਵੇਂ ਕਾਠੀ ਪਾਈ ਆ ਤੇ ਵੀ ਐਲਤ ਕਰਦਾ ਘੋੜਾ ਹਨਾ, ਜਮਾਂ ਹੀ ਨਹੀਂ ਕੀਤਾ ਇਹਨੇ। ਕਿਉਂਕਿ ਮੈਂ ਬਾਈ ਘਰੇ ਆਹ ਬੰਨ੍ਹ ਦਿੰਦਾ ਸੀਗਾ ਗੱਦੀ ਗੁੱਦੀ, ਤੇ ਵੈਸੇ ਵੀ ਪੰਗੇ ਲੈਂਦਾ ਰਹਿੰਦਾ ਸੀ ਹਨਾ। ਇੰਨੇ ਨਾਲ ਬਾਈ ਘੋੜਾ ਨਾ ਥੋੜ੍ਹਾ ਜਿਹਾ ਐਲਤ ਘੱਟ ਕਰਦਾ, ਕਿਉਂਕਿ ਉਹਨੂੰ ਪਤਾ ਲੱਗਣ ਲੱਗ ਗਿਆ ਵੀ ਇਹ ਚੀਜ਼ ਮੈਨੂੰ ਕੋਈ ਨੁਕਸਾਨ ਨਹੀਂ ਕਰਦੀ, ਤੇ ਇਸੇ ਲਈ ਘਰੇ ਪੰਗੇ ਲੈਣੇ ਲੈਂਦੇ ਰਹਿਣਾ ਚਾਹੀਦਾ। ਤੇ ਅੱਜ ਆਹ ਤੁਹਾਡੇ ਸਾਹਮਣੇ ਹੀ ਆ, ਇਹਦੀ ਆਪਾਂ ਅੱਜ ਮਿਹਨਤ, ਕਿਉਂਕਿ ਕੱਢੇ ਨਹੀਂ ਸੀਗੇ ਤੇ ਬਾਹਲੀ ਨਹੀਂ ਫਿਰ ਆਪਾਂ ਜ਼ੋਰ ਲਵਾਉਂਦੇ ਬਾਹਲਾ, ਤੇ ਹੌਲੀ ਹੌਲੀ ਤਿੰਨਾਂ ਚਾਰਾਂ ਦਿਨਾਂ 'ਚ ਫੁੱਲ ਆਪਾਂ ਇਹਨਾਂ ਦਾ ਵਧਾ ਦਿਆਂਗੇ ਸਟੈਮਨਾ, ਫਿਰ ਬਣ ਜੂਗਾ ਨਾ, ਐਕਸਰਸਾਈਜ਼ ਪੂਰੀ ਵਧਾ ਦਿਆਂਗੇ ਇਹਨਾਂ ਦੀ ਆਪਾਂ। ਬਾਕੀ ਆ ਤੁਹਾਡੇ ਸਾਹਮਣੇ ਹੀ ਨਾਲੇ ਮਾਰਨਿੰਗ ਟਾਈਮ ਸੀ ਇਹ, ਤੇ ਇੱਕ ਘੋੜੇ ਨੂੰ ਆਪਾਂ ਸੁਬਾਹ ਮਾਰਨਿੰਗ ਲੈ ਕੇ ਜਾਂਦੇ ਹੁੰਦੇ ਆ, ਇੱਕ ਨੂੰ ਆਪਾਂ ਸ਼ਾਮ ਨੂੰ ਲੈ ਕੇ ਜਾਂਦੇ ਹੁੰਦੇ ਆ। ਤੇ ਗਰਮੀ ਬਹੁਤ ਜ਼ਿਆਦਾ ਆ, ਤੇ ਆਹ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿਵੇਂ ਘੋੜਾ ਚਾਉਂਦਾ ਹਨਾ, ਪੂਰਾ ਗੱਚ ਹੋ ਗਿਆ। ਤੇ ਪਰ ਇਹ ਮਾਰਵਾੜੀ ਦਾ ਤੇ ਨੁਕਰੇ ਦਾ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ ਕਿ ਘੋੜੇ ਨੇ ਬਿਲਕੁਲ ਵੀ ਮਹਿਸੂਸ ਨਹੀਂ ਕੀਤਾ ਵੀ ਮੇਰਾ ਜ਼ੋਰ ਲੱਗਾ। ਤੇ ਜਿਵੇਂ ਨੁਕਰਾ ਧੌਣ ਸੱਟ ਲੈਂਦਾ ਹੁੰਦਾ, ਇਹ ਬਿਲਕੁਲ ਹੀ ਵੇਖ ਲਓ ਉਵੇਂ ਦਾ ਉਵੇਂ ਹੀ ਆ ਟੈਕਰੇ ਦੇ ਵਿੱਚ। ਤੇ ਬਾਕੀ ਬਹੁਤ ਸੋਹਣਾ ਤੁਰੂਗਾ ਤੇ ਛੇਤੀ ਤੁਰਨ ਲੱਗ ਜਾਊਗਾ, ਬਾਹਲਾ ਟੱਕਰਾਂ ਨਹੀਂ ਮਰਾਉਂਦਾ, ਕਿਉਂਕਿ ਗੋਡ ਗਿਫਟ ਹੀ ਹੁੰਦਾ ਮੱਝੂ ਕੇ ਬਲੱਡ ਲਾਈਨ ਦੇ ਵਿੱਚ ਚਾਲ ਵਾਲਾ ਹਨਾ।
ਤੋਰਾ ਵੈਸੇ ਹੀ ਮਹਾਰਾਜ ਨੇ ਇਹਨਾਂ ਨੂੰ ਬਹੁਤ ਦਿੱਤਾ ਤੇ ਇਹਨੂੰ ਗਿਫਟ ਹੀ ਦਿੱਤਾ। ਤੇ ਆ ਖੜਨੀ ਕਰਨੀ ਦੇਖ ਲਓ, ਨਹੀਂ ਘੋੜਾ ਆਇਆ ਤਾਂ ਹੁਣ ਸੱਟ ਲੈਂਦਾ ਤੇ ਉਵੇਂ ਦਾ ਉਵੇਂ ਹੀ ਖੜਾ। ਤੇ ਬਾਅਦ ਦੇ ਵਿੱਚ ਆਪਾਂ ਆਹ ਆਪਣੇ ਵਾਲਾ ਕੱਢ ਲਿਆ ਬਰੂਦ, ਤੇ ਬਰੂਦ ਦਾ ਅੱਜ ਦੂਜਾ ਦਿਨ ਸੀਗਾ ਬਾਈ ਮਿਹਨਤ ਦਾ, ਤੇ ਮਹਾਰਾਜ ਰੱਖੇ ਸੁੱਖ। ਦੂਜਾ ਦਿਨ ਸੀ ਤੇ ਆ ਭੰਡੇ ਕਰਵਾ ਦੇਣੇ ਸੀ ਕੋਚ ਸਾਹਿਬ ਨੇ, ਘੋੜੀ ਨਹੀਂ ਖੋਲੀ, ਕਹਿੰਦੇ ਆਈ ਆਉਣ ਦੇ, ਤੇ ਘੋੜੀ ਕੋਚ ਸਾਹਿਬ ਦੀ ਚਲਾ ਗਈ ਸੀ ਲੱਤਾਂ ਘੋੜੇ ਵੱਲ, ਵਾਹਵਾ ਮੈਂ ਖਿੱਚ ਲਿਆ ਟਾਈਮ ਤੇ, ਤੇ ਬਚਤ ਰਹਿ ਗਈ, ਵੱਜੀ ਨਹੀਂ ਘੋੜੇ ਦੇ, ਠੀਕ ਹੈ। ਤੇ ਬਾਕੀ ਪਛਾੜੀਆਂ ਪਛੂੜੀਆਂ ਬਾਈ ਕਿੱਥੇ ਖੜਦੀਆਂ ਇਹਨਾਂ ਦੇ ਜਦੋਂ ਆਈ ਤੇ ਆ ਜਾਣ ਘੋੜੇ, ਹਨਾ। ਤੇ ਇੱਕ ਇਲਤ ਬਹੁਤ ਜ਼ਿਆਦਾ ਕਰਦਾ ਯਾਰ ਇਹ, ਬਹੁਤ ਜ਼ਿਆਦਾ ਖੱਜਲ ਕਰਦਾ। ਪਹਿਲਾਂ ਤਾਂ ਅੱਧਾ ਪੌਣਾ ਘੰਟਾ ਨਾ ਇੰਨਾ ਜਲੀਲ ਕਰਦਾ ਨਾ, ਸਾਰੇ ਸਰੀਰ ਦਾ ਸਾਰਾ ਢਾਂਚਾ ਹੀ ਹਿਲਾ ਦਿੰਦਾ ਪੱਟੂ, ਇੰਨਾ ਜ਼ੋਰ ਮਰਵਾਉਂਦਾ। ਤੇ ਕੋਚ ਸਾਹਿਬ ਹੁਣੀ ਛੱਡਦੇ ਹੀ ਘੂਰ ਕੇ ਤੇ ਵਾਹਣ ਦੇ ਵਿੱਚ ਫਿਰ ਦਿੱਤੇ ਗੇੜੇ ਗੂੜੇ ਪਹਿਲਾਂ, ਤੇ ਲੋਟ ਨਹੀਂ ਆਇਆ ਬਾਈ, ਫੇਰ ਆਪਾਂ ਨੂੰ ਪਾਉਣੀ ਹੋਈ ਪਈ ਉਹ ਬੈਲਟ। ਤੇ ਬਾਅਦ ਦੇ ਵਿੱਚ ਫਿਰ ਜਦੋਂ ਥੋੜ੍ਹਾ ਠੰਡਾ ਜਿਹਾ ਹੋ ਗਿਆ, ਫਿਰ ਆ ਮੈਂ ਬੈਠਾ ਉੱਤੇ, ਤੇ ਮੈਂ ਕਿਹਾ ਵੀ ਮੈਂ ਥੋੜ੍ਹਾ ਜਿਹਾ ਚੈੱਕ ਕਰਦਾ ਇਹਨੂੰ ਕਿੰਨਾ ਕੁ ਕੀ ਕਰਦਾ ਇਹ। ਤੇ ਮੈਂ ਥੋੜ੍ਹਾ ਟਾਈਮ ਹੀ ਬੈਠਾ, ਫਿਰ ਮੈਂ ਉੱਤਰ ਗਿਆ ਸੀਗਾ ਕਿਉਂਕਿ ਸਾਹ ਜਿਹਾ ਦਵਾਤਾ ਸੀਗਾ। ਕਾਫੀ ਬਾਈ ਮਿਹਨਤ ਲੱਗ ਜਾਂਦੀ, ਬਹੁਤ ਜ਼ੋਰ ਲੱਗ ਜਾਂਦਾ, ਕੋਈ ਮਾੜੀ ਮੋਟੀ ਗੱਲ ਨਹੀਂ ਵੀ ਆਪਾਂ ਆ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸੌਖਾ ਲੱਗੂਗਾ ਵੀ ਆਹ ਬਸ ਘੋੜਾ ਹੀ ਆ, ਇੱਥੋਂ ਕਾਠੀ ਪਾਈ ਤੇ ਲੈ ਗਏ ਤੇ ਬਹਿ ਗਏ, ਹਨਾ। ਤੇ ਅਸਲ ਦੇ ਵਿੱਚ ਜੋ ਮੈਂ ਆਪਦਾ ਤਜਰਬਾ ਦੱਸਦਾ ਵੀ ਜੋ ਅੱਜ ਅਸੀਂ ਜ਼ੋਰ ਲੱਗਾ ਸਾਡਾ ਘੋੜੇ ਨਾਲੋਂ ਮੇਰੇ ਹਿਸਾਬ ਨਾਲ ਵੱਧ ਬੰਦੇ ਦਾ ਜ਼ੋਰ ਲੱਗ ਜਾਂਦਾ, ਤੇ ਸਿੱਖਣ ਨੂੰ ਬੜਾ ਕੁਝ ਮਿਲਦਾ। ਤੇ ਹੁਣ ਰੁੱਤ ਕੱਦੂਆਂ ਦੀ ਚੱਲਦੀ ਹੈ, ਜਿਵੇਂ ਝੋਨੇ ਲੱਗ ਰਹੇ, ਕੱਦੂ ਹੋ ਰਹੇ ਹਨਾ, ਪਾਣੀ ਖੜਾ ਹੁੰਦਾ ਵਾਹਣ 'ਚ। ਤੇ ਇਹ ਵੀ ਬਈ ਬਹੁਤ ਵਧੀਆ ਤਰੀਕਾ ਹੈਗਾ ਘੋੜੇ ਨੂੰ ਪਾਣੀ ਤੋਂ ਡਰ ਨੂੰ ਹਟਾਉਣ ਦਾ। ਹਰ ਇੱਕ ਚੀਜ਼ ਤੋਂ ਡਰ ਨੂੰ ਹਟ ਜਾਂਦਾ, ਜਿੱਦਾਂ ਹੁਣ ਟਰੈਕਟਰ ਟਰੂਟਰ ਤੋਂ ਇਹ ਬਿਲਕੁਲ ਹੀ ਨਹੀਂ ਡਰਦਾ, ਮੋਟਰਸਾਈਕਲ ਤੋਂ। ਤੇ ਬਾਕੀ ਮੈਂ ਵੀਡੀਓ ਪਾਊਂਗਾ, ਆਪਾਂ ਪਾਣੀ ਦੇ ਵਿੱਚ ਵੀ ਘੋੜੇ ਦੋਨੇ ਹੀ ਪਾਣੀ ਦੇ ਵਿੱਚ ਤਾਰਾਂਗੇ, ਇੱਕ ਵੀਡੀਓ ਸਪੈਸ਼ਲ ਹੀ ਬਣਾਵਾਂਗੇ ਉਹ, ਤੇ ਟ੍ਰੇਨਿੰਗ ਦੇਵਾਂਗੇ ਇਹਨਾਂ ਨੂੰ ਵੀ ਪਾਣੀ ਤੋਂ ਵੀ ਡਰ ਨੂੰ ਹਟ ਜਾਣ। ਫਿਰ ਐਂ ਹੁੰਦਾ ਵੀ ਜਾਨਵਰ ਨੂੰ ਜਿੱਧਰ ਨੂੰ ਮਰਜ਼ੀ ਸਿੱਧਾ ਕਰ ਦਿਓ, ਇਹ ਨਹੀਂ ਵੀ ਮਾੜਾ ਜਿਹਾ ਮੂਹਰੇ ਪਾਣੀ ਖੜਾ ਮੀਂਹ ਕਣੀ ਦੇ ਵਿੱਚ ਤੇ ਘੋੜਾ ਡਰਦਾ ਗਾਂਹ ਨਹੀਂ ਤੁਰਦਾ, ਹੈ ਨਾ। ਇਹੀ ਚੀਜ਼ਾਂ ਧਿਆਨ 'ਚ ਰੱਖਣੀਆਂ ਹੁੰਦੀਆਂ। ਤੇ ਟ੍ਰੇਨਿੰਗ ਦੇ ਟਾਈਮ 'ਤੇ ਕੋਈ ਇਹ ਨਹੀਂ ਵੀ ਇਲਤ ਬਾਹਲੀ ਕਰਦਾ ਤੇ ਧੱਕਾ ਕਰੋ ਘੋੜੇ ਨੂੰ ਸੱਟ ਦੇ ਵਾਹਣ ਵਾਹੇ ਦੇ ਵਿੱਚ ਦੀ, ਹੈ ਨਾ, ਕਰ ਦਈਏ ਸੈੱਟ, ਕਿਉਂਕਿ ਸੱਟ ਫੇਟ ਵੱਜਣ ਦਾ ਬਹੁਤ ਖਤਰਾ ਹੁੰਦਾ। ਘੋੜਾ ਆ ਵੀ ਹੁਣ ਪਰਲੇ ਪਾਸੇ ਖਾਲਾ ਸੀ ਬਹੁਤ ਡਬਲ, ਘੋੜਾ ਇੱਕ ਪਾਸੇ ਨੂੰ ਖਿੱਚਦਾ ਸੀਗਾ, ਆਪਦੀ ਮਰਜ਼ੀ ਕਰਦੇ, ਕਦੇ ਉਸ ਪਾਸੇ ਨੂੰ ਉੱਠ ਜਾਂਦੇ, ਕਦੇ ਉਸ ਪਾਸੇ ਨੂੰ, ਤੇ ਕੋਈ ਧੱਕਾ ਨਹੀਂ ਕੀਤਾ ਤੇ ਵਧੀਆ ਤਰੀਕੇ ਦੇ ਨਾਲ ਉਹਨੂੰ ਟਰੀਟ ਕੀਤਾ। ਆਹ ਤੁਹਾਡੇ ਸਾਹਮਣੇ ਦੇਖ ਲਓ, ਪਹਿਲਾਂ ਜਦੋਂ ਜਾਣ ਦੇ ਟਾਈਮ 'ਤੇ ਕਿੰਨੀ ਇਲਤ ਕਰਦਾ ਸੀ ਤੇ ਹੁਣ ਪੈਰ ਕਿੱਦਾਂ ਸਿੱਟਣ ਲੱਗ ਗਿਆ। ਜਿਵੇਂ ਜਿਵੇਂ ਉੱਧਰੋਂ ਵਾਪਸੀ 'ਤੇ ਆਈ ਜਾਂਦਾ, ਉਵੇਂ ਉਵੇਂ ਹੀ ਇਹਨੇ ਦੇਖੋ ਚਾਲ ਬਦਲਦਾ ਜਾਣਾ ਘੋੜੇ ਨੇ। ਸਿਰਫ ਦੂਜਾ ਦਿਨ ਹੀ ਆ ਹਲੇ, ਤੇ ਕਿੰਨੀ ਜ਼ਿਆਦਾ ਅੱਜ ਥੋੜ੍ਹਾ ਜਿਹਾ ਮੇਰਾ ਵੀ ਮਨ ਜਿਹਾ ਖੁਸ਼ ਹੋਇਆ। ਕੱਲ੍ਹ ਤਾਂ ਇਹਨੇ ਬਹੁਤ ਜ਼ਿਆਦਾ, ਅੱਜ ਬਹੁਤ ਹੈਲਤ ਕੀਤੀ। ਮੈਂ ਕਿਹਾ ਵੀ ਇਹ ਤਾਂ ਮੁਸ਼ਕਲ ਲੱਗਦਾ ਵੀ ਇਹ ਨਹੀਂ ਸੁਧਰਨ ਵਾਲਾ, ਤੇ ਪਰ ਬਹੁਤ ਫਰਕ ਪੈ ਗਿਆ ਦੋ ਦੂਜੇ ਦਿਨ ਹੀ। ਤੇ ਮੈਨੂੰ ਲੱਗਦਾ ਵੀ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਪੂਰਾ ਵਧੀਆ ਪੈਰ ਸਿੱਟਣ ਲੱਗ ਜਾਊਗਾ ਤੇ ਵਧੀਆ ਚਾਲ ਤੁਰਨ ਲੱਗ ਜਾਊਗਾ। ਤੇ ਇੱਕ ਭਾਰਾ ਬਾਹਲਾ ਕਰੀ ਬੈਠੇ ਨਾ ਬਾਈ, ਕਿਉਂਕਿ ਖੜ੍ਹਿਆਂ ਨੂੰ ਖੁਰਾਕ ਪਈ ਜਾਂਦੀ, ਕੰਮ ਕੋਈ ਵੀ ਹੈ ਨਹੀਂ, ਹੈ ਨਾ। ਗਰਮੀ ਕਰਕੇ ਆਪਾਂ ਕਹਿ ਦਿੰਦੇ ਗਰਮੀ ਹੈ ਯਾਰ, ਗਰਮੀ ਲੱਗ ਜੂ ਘੋੜੇ ਨੂੰ, ਬਾਹਰ ਰਹਿਣ ਦਿਓ ਕੱਢਣ ਨੂੰ। ਆ ਹੁਣ ਵੀ ਲੋ ਵਗਣੋਂ ਹਟ ਗਈ ਮੀਂਹ ਪਿਆ ਕਰਕੇ, ਤੇ ਤਾਂ ਆਪਾਂ ਇਹਨੂੰ ਭਰਾ ਨੂੰ ਆਪਣੇ ਨੂੰ ਸੱਦਿਆ। ਤੇ ਪਰ ਬਈ ਬਿਲਕੁਲ ਠੰਡੇ ਹੋਏ ਲੈ ਕੇ ਜਾਂਦੇ ਆ ਸ਼ਾਮ ਨੂੰ, ਤੇ ਦੂਜੇ ਨੂੰ ਸੁਬਾਹ ਲੈ ਕੇ ਜਾਂਦੇ। ਫਿਰ ਦੋ ਘੋੜੇ ਕਰਕੇ ਤੁਹਾਨੂੰ ਪਤਾ ਵੀ ਅੱਡੋ ਅੱਡ ਟਾਈਮ ਰੱਖਣਾ ਪੈਂਦਾ, ਇਕੱਠੇ ਆਪਾਂ ਦੋਨੇ ਘੋੜੇ ਨਹੀਂ ਲਿਜਾ ਸਕਦੇ। ਬਹੁਤ ਇੱਕ ਹੀ ਘੋੜਾ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ, ਤੇ ਦੋ ਘੋੜੇ ਤਾਂ ਇਕੱਠੇ ਕੰਟਰੋਲ ਕਰਨੇ ਫਿਰ ਤੁਹਾਨੂੰ ਪਤਾ ਹੀ ਆ, ਹੈ ਨਾ। ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ, ਕਿੱਦਾਂ ਬਾਗ ਫੜ ਕੇ ਰੱਖਣੀ ਆ, ਕਿੱਦਾਂ ਆਪਾਂ ਉਹਨੂੰ ਕੰਟਰੋਲ 'ਚ ਕਰਨਾ ਹੈ, ਕਿੱਦਾਂ ਮਤਲਬ ਵੀ ਚਾਲ ਉਹ ਜਿੱਦਾਂ ਆਪਾਂ ਪਾਉਣੀ ਤੋਰਨਾ ਚਾਹੁੰਦੇ ਇਹਨੂੰ ਤੇ ਉਹ ਕਿਵੇਂ ਤੁਰੂਗਾ। ਮੈਂ ਤੁਹਾਡੇ ਨਾਲ ਸਾਰੀਆਂ ਸਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੂੰਗਾ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਮੈਂ ਮੰਨ ਲਓ ਵੀ ਹੁਣ ਨਾਲ ਤੁਰਨ ਨੂੰ ਹਟ ਜੂੰਗਾ, ਕਿਉਂਕਿ ਮੈਨੂੰ ਸਟਾਰਟਿੰਗ ਦੇ ਵਿੱਚ ਰੱਸੀ ਪਾ ਕੇ ਨਾਲ ਬਾਗ ਦੇ ਵਿੱਚ ਸਾਈਡ 'ਤੇ ਪਹਿਲਾਂ ਇਹਦੇ ਨਾਲ ਤੁਰਨਾ ਪੈਂਦਾ, ਠੀਕ ਹੈ। ਤੇ ਬਾਕੀ ਮੈਂ ਜਿਵੇਂ ਵੀ ਕੋਚ ਸਾਹਿਬ ਉਸਤਾਦ ਹੋਣੀ ਤੋਰਨਗੇ ਇਹਨੂੰ, ਤੇ ਆਪਾਂ ਉਵੇਂ ਉਵੇਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ, ਕਿਉਂਕਿ ਬਈ ਹਰ ਇੱਕ ਬੰਦਾ ਪੈਸੇ ਨਹੀਂ ਦੇ ਸਕਦਾ, ਹੈ ਨਾ। ਬਹੁਤ ਪੈਸੇ ਤੁਹਾਨੂੰ ਵੀ ਪਤਾ ਚਾਲ ਕਢਾਈ ਦੇ ਅੱਜ ਕੱਲ੍ਹ ਮੰਗਦੇ, ਹੈ ਨਾ। ਤੇ ਜਿੱਦਾਂ ਵੀ ਵੇਖ ਕੇ ਵੀ ਬੰਦਾ ਕੋਸ਼ਿਸ਼ ਕਰ ਸਕਦਾ ਪਹਿਲੇ ਦਿਨ ਤੋਂ। ਇਹ ਕਾਹਲੀ ਤਾਂ ਬਿਲਕੁਲ ਹੀ ਨਹੀਂ ਕਰਨੀ ਬਾਈ, ਪਹਿਲਾਂ ਉਹਨੂੰ ਚੱਕਰ 'ਤੇ ਲਾਓ। ਜੇ ਮੂਹਰੋਂ ਹੀ ਜ਼ਿਆਦਾ ਅੜੀ ਕਰਦਾ, ਉਹਨੂੰ ਦੋ ਦਿਨ ਤਿੰਨ ਦਿਨ ਵੱਧ ਚੱਕਰ 'ਤੇ ਲਾ ਲਓ। ਜਦੋਂ ਘੋੜਾ ਟਿਕਣ ਲੱਗ ਗਿਆ, ਤੁਹਾਨੂੰ ਆਪ ਹੀ ਘੋੜੇ ਨੇ ਦੱਸਣ ਲੱਗ ਜਾਣਾ ਬਾਈ, ਠੀਕ ਹੈ, ਵੀ ਮੈਂ ਹੁਣ ਰੈਡੀ ਹਾਂ। ਤੇ ਇਹ ਨਹੀਂ ਵੀ ਜੇ ਘੋੜਾ ਚੱਕਰ 'ਤੇ ਲਾ ਕੇ ਤੇ ਪਾਓ ਕਾਠੀ ਤੇ ਖਿੱਚ ਦਿਓ, ਵੀ ਭਜਾ ਦਿਓ ਹੁਣ, ਹੈ ਨਾ। ਇਹ ਮੂਰਖਤਾ ਬਿਲਕੁਲ ਨਹੀਂ ਕਰਨੀ। ਇੱਕ ਬੰਦੇ ਨੂੰ ਉੱਤੇ ਬਿਠਾ ਲੈਣਾ ਚੰਗੇ ਨੂੰ, ਤੇ ਆਪ ਨਾਲ ਫੜ ਕੇ ਉਹਨੂੰ ਤੋਰਨਾ, ਜਿੱਦਾਂ ਕਿ ਅਸੀਂ ਹੁਣ ਕਰ ਰਹੇ ਹਾਂ। ਮੈਂ ਬਈ ਇੱਕ ਪਾਸੇ ਉੱਧਰੋਂ, ਕਿਉਂਕਿ ਘਰ ਵੱਲ ਨੂੰ ਤਾਂ ਹੁਣ ਖਿੱਚ ਕਰਦਾ ਇਹ ਜਾਈ ਜਾਂਦਾ, ਹੈ ਨਾ, ਉੱਧਰੋਂ ਵੀਰ ਦਾ ਸੀ ਤੁਰਦਾ ਨਹੀਂ ਸੀਗਾ। ਫਿਰ ਜਦੋਂ ਘੋੜਾ ਅੜੀ ਕਰਨ ਲੱਗ ਜੇ, ਫਿਰ ਰੋਜ਼ ਹੀ ਅੜੀ ਕਰਦਾ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ। ਮਿਹਨਤ ਬਹੁਤ ਕਰਦੇ ਆ, ਤੁਹਾਡੇ ਸਾਹਮਣੇ ਹੀ ਆ, ਗਰਮੀ ਵੀ ਕਿੰਨੀ ਹੈ ਨਾ। ਤੇ ਵੀਰ ਮੇਰਾ ਵੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਕਰਕੇ ਦੱਸਿਓ ਆਪਣਾ ਘੋੜਾ ਤੁਹਾਨੂੰ ਕਿੱਦਾਂ ਲੱਗਾ। ਘੋੜਾ ਕਿਉਂਕਿ ਭਾਰਾ ਬਹੁਤ ਹੋਇਆ ਵਾ ਬਾਈ, ਹੁਣ ਛਾਂਟਿਆ ਜਾਊਗਾ ਤੇ ਆਪਦਾ ਵੀ ਸਰੀਰ ਫਿੱਟ ਹੋ ਜਾਂਦਾ ਬੰਦੇ ਦਾ, ਤੇ ਘੋੜੇ ਦਾ ਤਾਂ ਹੋਣਾ ਹੀ ਹੋਣਾ, ਹੈ ਨਾ।
ਕਿਉਂਕਿ ਆਪਦੀ ਮਿਹਨਤ ਵੀ ਬਈ ਬਹੁਤ ਲੱਗਦੀ ਆ। ਤੇ ਕੋਚ ਸਾਹਿਬ ਹੁਣੀ ਹੁਣ ਖੁਸ਼ ਆ ਉੱਧਰੋਂ, ਕਿਉਂਕਿ ਜਾਂਦੇ ਹੋਏ ਨੂੰ ਥੋੜ੍ਹਾ ਜਿਹਾ ਖੱਜਲ ਜ਼ਿਆਦਾ ਕਰਦਾ, ਸਾਰੇ ਸਰੀਰ ਦੇ ਬਈ ਹੱਡ ਢਿੱਲੇ ਕਰ ਦਿੰਦਾ ਹੈ ਇੰਨਾ ਇਹ ਅੱਗਾ ਚੱਕਦਾ, ਛਾਲਾਂ ਮਾਰਦਾ ਬਹੁਤ ਇਹ। ਉਹ ਮੈਂ ਵੀਡੀਓ ਨਾ ਬਣਾ ਨਹੀਂ ਸਕਦਾ ਕਿਉਂਕਿ ਉਦੋਂ ਮੇਰਾ ਮੂਹਰੇ ਘੋੜਾ ਫੜਿਆ ਹੁੰਦਾ ਅਤੇ ਨਾਲ ਫਿਰ ਹੈ ਨਾ ਉੱਦਾਂ ਬਣਦੀ ਨਹੀਂ ਗੱਲ ਜੀ। ਅਤੇ ਕੋਈ ਨਹੀਂ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਮੈਂ ਤੁਹਾਨੂੰ ਸਾਰੀ ਕੋਚ ਸਾਹਿਬ ਹੁਣਾਂ ਨਾਲ ਵੀ ਗੱਲ ਕਰਾਵਾਂਗੇ, ਨਾਲ ਦੀ ਨਾਲ ਆਪਾਂ ਮੈਕ ਲਾ ਦਿਆ ਕਰਾਂਗੇ ਅਤੇ ਵੀਡੀਓ ਦੇ ਚੱਲਦੀ ਦੇ ਵਿੱਚ ਪਤਾ ਲੱਗਦਾ ਰਹੂਗਾ ਵੀ ਕਿੱਥੋਂ ਕੀ ਕਰਦੇ ਆ, ਹੈ ਨਾ, ਅਤੇ ਪੁੱਛਦੇ ਰਿਹਾ ਕਰਾਂਗੇ ਆਪਾਂ ਗੱਲਬਾਤ। ਅਤੇ ਜਿਹੜੇ ਨਵੇਂ ਵੀਰ ਆਪਾਂ ਬਾਈ ਚੈਨਲ YouTube 'ਤੇ ਜਿਹੜੇ ਦੇਖ ਰਹੇ ਆ, ਉਹ ਸਬਸਕ੍ਰਾਈਬ ਕਰ ਲਓ ਅਤੇ ਫੇਸਬੁੱਕ ਵਾਲੇ ਕਰ ਲਓ ਆਪਾਂ ਨੂੰ ਫੋਲੋ, ਅਤੇ ਡੇਲੀ ਅਪਡੇਟ ਦਿਆ ਕਰਾਂਗੇ, ਡੇਲੀ ਦੋਨਾਂ ਘੋੜਿਆਂ ਦੀ ਵੀਡੀਓ ਪਾਇਆ ਕਰਾਂਗੇ ਆਪਾਂ। ਅਤੇ ਵਾਹਿਗੁਰੂ ਮਹਾਰਾਜ ਹੁਣ ਇੱਕ ਮੀਂਹ ਮੀਂਹ ਦੱਸਦਾ ਤਾਂ ਬਹੁਤ ਆ, ਅਤੇ ਜੇ ਮੀਂਹ ਚੰਗੇ ਪੈ ਜਾਣ ਤਾਂ ਫਿਰ ਸਵਾਦ ਆ ਜਾਊਗਾ ਘੋੜੇ ਤੋਰਨ ਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਹੈ ਨਾ, ਤੁਹਾਨੂੰ ਵੀ ਪਤਾ ਵੀ ਜਾਨਵਰ ਤੰਗ ਹੁੰਦਾ। ਅਤੇ ਸੁਬਾਹ ਬਈ ਮੱਖੀ ਬਹੁਤ ਘੱਟ ਹੁੰਦੀ ਆ, ਬਿਲਕੁਲ ਹੀ ਨਹੀਂ ਹੁੰਦੀ ਮੱਖੀ, ਅਤੇ ਇਹ ਸ਼ਾਮ ਨੂੰ ਥੋੜ੍ਹੀ ਜਿਹੀ ਮੱਖੀ ਹੁੰਦੀ ਆ। ਅਤੇ ਇਹਦੇ 'ਤੇ ਗੈਂਡਾ ਫਰਨੈਲ ਵਿੱਚ ਥੋੜ੍ਹਾ ਡੀਜ਼ਲ ਪਾ ਕੇ ਅਤੇ ਗੈਂਡਾ ਫਰਨੈਲ ਮਾਰ ਕੇ ਲੈ ਜਾਵੇ, ਪ੍ਰੈਸ਼ਰ ਜਿਹਾ ਮੋਟਾ ਮੋਟਾ, ਅਤੇ ਇੰਨੇ ਨਾਲ ਹੀ ਸਮੈਲ ਦੇ ਨਾਲ ਮੱਖੀ ਘੋੜੇ ਨੂੰ ਤੰਗ ਨਹੀਂ ਕਰਦੀ। ਨਹੀਂ ਤਾਂ ਘੋੜਾ ਬਈ ਬਿਲਕੁਲ ਹੀ ਬਾਹਰ ਜਾ ਕੇ ਖੜ੍ਹਦਾ ਨਹੀਂ ਗਾ, ਲੱਤਾਂ ਹੀ ਮਾਰੀ ਜਾਂਦਾ, ਹੈ ਨਾ। ਅਤੇ ਜਦੋਂ ਕੋਈ ਵੱਡੀ ਮਸ਼ੀਨਰੀ ਆਉਂਦੀ ਫਿਰ ਸਾਈਡ 'ਤੇ ਆਪਾਂ ਸਾਈਡ 'ਤੇ ਕਰ ਲਈਦਾ ਪਈ ਪੂਈ ਦੇਖ ਕੇ ਅਤੇ ਲੰਘਾ ਦਈਦੀ ਸੀਗੀ ਗੱਡੀ ਗੁੱਡੀ ਜਾਂ ਕੋਈ। ਤੁਹਾਨੂੰ ਪਤਾ ਅੱਜ ਕੱਲ੍ਹ ਗੱਡੀਆਂ ਵਾਲੇ ਤੇਜ਼ੀ ਕਰਦੇ ਆ, ਹੌਲੀ ਨਹੀਂ ਕਰਦੇ, ਅਤੇ ਜਾਨਵਰ ਦਾ ਕੰਮ ਆ, ਇਹਦਾ ਕੀ ਪਤਾ ਹੁੰਦਾ ਹੈ ਨਾ ਇਹਨੇ ਕਿੱਧਰ ਨੂੰ ਸਿੱਧਾ ਹੋ ਜਾਣਾ, ਚੰਗੇ ਭਲੇ ਤੁਰੇ ਜਾਂਦੇ ਨੇ। ਅਤੇ ਬਾਕੀ ਆਸ ਕਰਦੇ ਹਾਂ ਜਿਵੇਂ ਪੈਰ ਸਾਈਡ ਦਾ ਵੀ ਛੇਤੀ ਹੀ ਵਾਹਿਗੁਰੂ ਦੀ ਕਿਰਪਾ ਨਾਲ ਚਾਲ ਫੜੂਗਾ, ਕਿਉਂਕਿ ਬਾਹਲੀਆਂ ਟੱਕਰਾਂ ਨਹੀਂ ਮਾਰਨੀਆਂ ਪੈਂਦੀਆਂ ਇਹ 'ਤੇ, ਕਿਉਂਕਿ ਮੈਂ ਬੈਠਦਾ ਰਿਹਾ, ਮੈਂ ਵੀ ਪਹਿਲਾਂ ਬਹੁਤ ਮਿਹਨਤ ਕੀਤੀ ਹੈ, ਇਸ ਲਈ ਇਹ ਅੱਜ ਦੂਜੇ ਦਿਨ ਹੀ ਆਪਾਂ ਰਾਈਡ ਕਰ ਲਈ ਹੈ ਇੱਥੇ, ਹੈ ਨਾ। ਤਾਂ ਕਰਕੇ ਜੇ ਆਪਾਂ ਮਿਹਨਤ ਕੀਤੀ ਕਰਕੇ ਤੇ ਨਹੀਂ ਘੋੜਾ ਤੁਹਾਨੂੰ ਪਤਾ ਵੀ ਦਸ ਦਸ ਦਿਨ ਤੱਕ ਘੋੜਾ ਉੱਤੇ ਬੈਠਣ ਯੋਗ ਹੁੰਦਾ ਹੀ ਨਹੀਂ, ਪਹਿਲਾਂ ਉਹਨੂੰ ਸਿਖਾਉਣਾ ਪੈਂਦਾ, ਗੱਦੀ ਨਹੀਂ ਬਣਾਉਂਦਾ ਗਾ, ਹੈ ਨਾ, ਅਤੇ ਬੜਾ ਕੁਝ ਕਰਨਾ ਪੈਂਦਾ। ਅਤੇ ਪਰ ਆਪਣੀ ਥੋੜ੍ਹੀ ਜਿਹੀ ਮਿਹਨਤ ਕੀਤੀ ਸੀ ਪਹਿਲਾਂ ਅਤੇ ਘੋੜੇ 'ਤੇ ਬੈਠ ਬੂਠ ਜਾਂਦਾ ਸੀ ਮੈਂ, ਇਸ 'ਤੇ ਚਿੱਟੇ 'ਤੇ ਤਾਂ ਆਮ ਹੀ ਬੈਠਦਾ ਰਿਹਾ, ਪਰ ਇਹ ਮੈਨੂੰ ਖੱਜਲ ਬਹੁਤ ਕਰਦਾ ਸੀ, ਇਸੇ ਲਈ ਮੈਂ ਬਹਿੰਦਾ ਨਹੀਂ ਸੀ। ਅੱਗਾ ਉੱਗਾ ਬਹੁਤ ਚੱਕਦਾ ਸੀ, ਜਿੰਨਾ ਚਿਰ ਘੋੜੇ 'ਚ ਚਾਲ ਨਾ ਪਵੇ ਅਤੇ ਉਨਾ ਚਿਰ ਸਵਾਦ ਵੀ ਨਹੀਂ ਆਉਂਦਾ ਬਈ ਤੋਰਨ ਦਾ। ਅਤੇ ਨਰ ਤਾਂ ਬਸ ਤੁਹਾਨੂੰ ਪਤਾ ਜਿੱਦਣ ਚਾਲ ਪੈ ਗਈ ਅਤੇ ਸਵਾਦ ਫਿਰ ਨਰ ਦੀ ਸਵਾਰੀ ਕਰਨ ਦਾ ਵੱਖਰਾ ਹੀ ਆਉਂਦਾ ਘੋੜੀ ਨਾਲੋਂ। ਅਤੇ ਬਾਕੀ ਜੁੜੇ ਰਹੋ ਆਪਣੇ ਨਾਲ, ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਜੇ ਕੋਈ ਤੁਹਾਨੂੰ ਵੀ ਗਲਤੀ ਲੱਗਦੀ ਹੁੰਦੀ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਹੈ ਨਾ। ਤੇ ਕਈ ਤਾਂ ਵੈਸੇ ਨਜਾਇਜ਼ ਹੀ ਕਮੈਂਟ ਕਰਕੇ ਰਾਏ ਦਿੰਦੇ ਆ ਨਾ, ਵੀ ਆਪਣਾ ਜਾਨਵਰ ਆਪਾਂ ਨੂੰ ਵੀ ਪਤਾ ਹੀ ਆ, ਆਪਾਂ ਧੱਕਾ ਥੋੜ੍ਹੀ ਕਰਨਾ ਨਾ। ਨਹੀਂ ਹੁਣ ਕਈ ਵਿਦਵਾਨ ਕਹਿਣਗੇ ਗਰਮੀ ਇਹ ਉਹ, ਬਈ ਘੋੜੇ ਸੋਹਲ ਬਹੁਤ ਬਣਾਤੇ ਲੋਕਾਂ ਨੇ, ਉੱਤੇ ਫੁਹਾਰੇ ਲਾਤੇ ਰਹਿ। ਇਹ ਮੁੜ ਕੇ ਬਈ ਆਪਾਂ ਇਹਨਾਂ ਨੂੰ ਬਾਹਰ ਤਾਂ ਲਿਜਾਣ ਜੋਗੇ ਨਹੀਂ ਛੱਡਿਆ। ਇਹ ਤਾਂ ਉਹਦੇ ਕਹਿਣ ਨੂੰ ਸ਼ੋਅ ਪੀਸ ਪੀਸ ਦੇ ਵਿੱਚ ਖੜਾਉਣ ਜੋਗੇ ਹੀ ਰਹਿ ਗਏ ਘੋੜੇ। ਤਾਂ ਹੀ ਬਈ ਨੁਕਸਾਨ ਬਹੁਤ ਹੋਈ ਜਾਂਦਾ ਨਾ। ਘੋੜੇ ਨੂੰ ਕੰਮ ਜ਼ਰੂਰੀ ਮਿਲਣਾ ਚਾਹੀਦਾ, ਕੁਛ ਵੀ ਨਹੀਂ ਹੁੰਦਾ ਇਹਨੂੰ। ਜੇ ਡੇਲੀ ਇਹਦੀ ਮਿਹਨਤ ਲੱਗੂਗੀ ਤੇ ਸਗਾਂ ਦੀ ਵਧੀਆ ਘੋੜਾ ਤਿਆਰ ਹੋਊਗਾ, ਛਾਤੀ ਵੀ ਚੌੜੀ ਹੋਊਗੀ ਤੇ ਬਾਕੀ ਘੋੜੇ ਦਾ ਸਰੀਰ ਵੀ ਛਾਂਟਿਆ ਜਾਂਦਾ ਤੇ ਬਿਮਾਰੀਆਂ ਘੱਟ ਲੱਗਦੀਆਂ ਤੇ ਘੋੜਾ ਤੰਦਰੁਸਤ ਰਹਿੰਦਾ। ਤੇ ਡੇਲੀ ਅਪਡੇਟ ਦਿਆਂਗੇ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗੇ ਘੋੜੇ ਆਪਣੇ, ਹਨਾ। ਤੇ ਬਾਕੀ ਜੁੜੇ ਰਹੋ ਤੇ ਬੜਾ ਕੁਝ ਸਿੱਖਣ ਨੂੰ ਮਿਲੂਗਾ ਬਾਈ। ਤੇ ਜਿੰਨੀ ਕੁ ਨੌਲੇਜ ਆਪਾਂ ਨੂੰ ਹੈਗੀ ਆ ਕੋਚ ਸਾਹਿਬ ਤੋਂ ਮਿਲਦੀ ਆ, ਤੇ ਬਾਕੀ ਤੁਹਾਡੇ ਨਾਲ ਸ਼ੇਅਰ ਕਰਦੀ ਕਰਦੇ ਰਵਾਂਗੇ, ਹਨਾ।
ਸ਼ੇਅਰ ਕਰਦੇ ਰਵਾਂਗੇ ਤੁਹਾਡੇ ਨਾਲ।
ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਤੇ ਸਾਰਿਆਂ ਦੇ ਜਾਨਵਰ ਜਿੰਨਿਆਂ ਕੋਲੇ ਵੀ ਆ ਭਰਾਵਾਂ ਕੋਲੇ, ਤੇ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਬਾਈ, ਗਰਮੀ ਤੋਂ ਬਚਾ ਕੇ ਰੱਖਿਓ। ਕਤੀਰਾ ਗੂੰਦ ਤੇ ਆਪਣੀ ਸ਼ੱਕਰ ਜ਼ਰੂਰ ਪਾਣੀ ਦੇ ਵਿੱਚ ਇਹਨਾਂ ਨੂੰ ਪਿਆ ਦਿਆ ਕਰੋ, ਹਨਾ।